Viewers, welcome back in our program. ਜੀ ਡਾਕਟਰ ਸਾਹਿਬ, ਪਹਿਲੇ ਸੈਗਮੈਂਟ ਵਿੱਚ ਤੁਸੀਂ ਤਾਂ ਥੈਲੇ 'ਚ ਬਿੱਲੀ ਬਾਹਰ ਕੱਢਤੀ, ਜਿਹੜਾ ਅਗਲਾ ਥੈਲਾ ਤੇ ਉਹਦੇ 'ਚ ਕੀ ਹੈਗਾ?
ਪਹਿਲਾਂ ਹੁਣ ਜਿਹੜੀ ਬਿੱਲੀ ਬਾਹਰ ਕੱਢੀ ਹੈ, ਉਹਦੀ ਕਮੈਂਟਰੀ ਤਾਂ ਦੇਖ ਲਓ।
ਜੀ।
ਜ਼ਾਹਿਦ ਜੁਬੈਰ ਲਿਖਦੇ ਨੇ, ਡਾਕਟਰ ਸਾਹਿਬ, ਸਰਜੀਕਲ ਸਟ੍ਰਾਈਕ ਤੋਂ ਇੰਡੀਅਨ ਫੌਜ ਪੂਰੀ ਤਰ੍ਹਾਂ ਵਾਕਿਫ ਹੈ ਜੀ। ਐਸ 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 ਜੀ ਦਾ ਨਾਂ ਲਈਏ ਤਾਂ ਇੰਡੀਅਨ ਆਰਮੀ ਸਮਝ ਆਉਂਦੀ, ਪਰ ਇੰਡੀਅਨ ਲੋਕ ਨਹੀਂ ਸਮਝ ਸਕਦੇ। ਕਮਲਜੀਤ ਸਿੰਘ ਮਾਨ ਲਿਖਦੇ ਨੇ, ਡਾਕਟਰ ਸਾਹਿਬ, ਬੀਬਾ ਨੀਲਮ ਕੌਰ ਤੇ ਟੀਵੀ ਚੁਰਾਸੀ ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਸ਼ਮੀਰ ਵਿਰਕ, ਬਸ਼ਰਤ ਅਲੀ, ਹਸਨ ਪੱਟੀ ਰਾਣਾ, ਹਰਜੀਤ ਸਿੰਘ, ਵਿੱਕੀ ਮਾਨ, ਇਹ ਸਾਰੇ ਫਤਿਹ ਵੀ ਔਰ khalistan ਜ਼ਿੰਦਾਬਾਦ ਵੀ ਭੇਜਦੇ ਨੇ, ਪਾਕਿਸਤਾਨ ਜ਼ਿੰਦਾਬਾਦ ਵੀ।
ਜੀ।
ਜ਼ੋਹਾਰ ਵਿਰਕ, ਮਲਕੀਤ ਸਿੰਘ ਜਵੰਦਾ, ਲਵਜੀਤ ਸਿੰਘ ਪੰਮਾ ਬੋਪਾ ਰਾਏ, ਨਾਲ ਜੈਕਾਰਾ ਛੱਡਿਆ ਇਹਨਾਂ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਨਾਲ khalistan ਜ਼ਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ।
ਹੈਰੀ ਸਿੰਘ, ਹਰਵਿੰਦਰ ਸਿੰਘ ਗਿੱਲ ਇਹ ਫਤਿਹ ਕਹਿੰਦੇ ਨੇ ਤੇ ਨਾਲ ਹੀ ਕਹਿੰਦੇ ਨੇ, "Keep up very informative program." Parvinder Singh ਨੇ ਤੁਹਾਡੇ ਬਾਰੇ ਕਮੈਂਟ ਕੀਤਾ, ਵਾਹ ਜੀ ਵਾਹ, ਬਿੱਲੀ ਥੈਲੇ ਤੋਂ ਬਾਹਰ।
ਜੀ।
ਹਰਜਿੰਦਰ ਪੱਠਲ ਫਤਿਹ ਭੇਜਦੇ ਨੇ। ਹਸਨ ਪੱਟੀ ਰਾਣਾ ਜੀ ਹਮੇਸ਼ਾ ਬਹੁਤ ਇੱਕ ਖੂਬਸੂਰਤ ਪਿਕਚਰ ਦੇ ਨਾਲ ਸਿੱਖਸ ਵਾਂਟ ਜਸਟਿਸ ਦੇ ਥੱਲੇ ਉਹਨਾਂ ਨੇ ਇੱਕ ਪ੍ਰੋਟੈਸਟ ਦੀ ਪਿਕਚਰ ਭੇਜੀ ਹੈ।
ਜੀ।
ਇਸੇ ਤਰ੍ਹਾਂ ਵੀ ਵਾਂਟ khalistan ਦੀ ਇੱਕ ਪਿਕਚਰ ਹੈ। ਹਰਵਿੰਦਰ ਸਿੰਘ ਕਹਿੰਦੇ ਨੇ, "Kejriwal couldn't believe that it is a lie." ਇਹਦੇ ਵੈਸੇ ਅੱਜ ਅਸੀਂ ਇੱਕ ਸੈਗਮੈਂਟ ਕੇਜਰੀਵਾਲ ਨੂੰ ਵੀ ਸ਼ਰਧਾਂਜਲੀ ਦੇਣੀ ਹੈ, ਉਹ ਬਾਅਦ ਚ ਗੱਲ ਕਰਾਂਗੇ।
ਜੀ।
ਔਰ ਇੱਕ ਹੋਰ ਥੋੜੀ ਡੀਟੇਲ ਚ ਹੈ, ਗੁਰਦੀਪ ਸਿੰਘ ਇਹ ਲਿਖਦੇ ਨੇ, ਡਾਕਟਰ ਸਾਹਿਬ ਜੀ, ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਤੁਸੀਂ ਆਪਣੇ ਪ੍ਰੋਗਰਾਮ ਵਿੱਚ ਹੀ ਦੱਸਿਆ ਸੀ ਕਿ ਕਿਵੇਂ ਘਟੀਆ ਮਾਨਸਿਕਤਾ ਵਾਲੀ ਹਿੰਦੂਤਵੀ ਸੋਚ ਨੇ ਇੱਕ ਪੰਜਾਬੀ ਦੇ ਪ੍ਰਸਤਾਵ ਨੂੰ ਠੁਕਰਾ ਦਿੱਤਾ ਸੀ। ਡਾਕਟਰ ਸਾਹਿਬ, ਮੈਂ ਇਸ ਤੱਥ ਨੂੰ YouTube channel ਤੇ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਮਿਲਿਆ, ਮਜਬੂਰਨ ਬਸ ਹੀ ਲਿਖਣਾ ਪਿਆ। ਉਹ ਉਹ ਪ੍ਰਸਤਾਵ ਉਸਨੇ ਭਾਰਤ ਦੀ ਚੀਨ ਤੋਂ ਬਾਹਠ ਦੀ ਜੰਗ ਵਿੱਚ ਹੋਈ ਹਾਰ ਤੋਂ ਬਾਅਦ ਭਾਰਤ ਸਰਕਾਰ ਨੂੰ ਰੱਖਿਆ। ਉਸਨੇ ਕਿਹਾ, ਤੁਸੀਂ ਮੈਨੂੰ ਇਜਾਜ਼ਤ ਦਿਓ, ਮੈਂ ਦੋ ਲੱਖ ਸਿੱਖਾਂ ਦੀ ਫੌਜ ਭਰਤੀ ਕਰਦਾ ਹਾਂ ਤੇ ਚੀਨ ਵੱਲੋਂ ਜਿੱਤਿਆ ਇਲਾਕਾ ਵਾਪਸ ਜਿੱਤ ਕੇ ਭਾਰਤ ਨੂੰ ਦੇਵਾਂਗਾ। ਕਿਰਪਾ ਕਰਕੇ ਉਸ ਬੰਦੇ ਦਾ ਨਾਮ ਤੇ ਇਸ ਤੱਥ ਤੇ ਜ਼ਰੂਰ ਇੱਕ ਦੋ ਮਿੰਟ ਲਾਓ। ਕਿਰਪਾ ਕਰਕੇ ਇਸ ਸਲਾਹ ਤੋਂ ਭਾਰਤ ਦੇ ਇਨਕਾਰੀ ਹੋਣ ਦੀ ਮਾਨਸਿਕਤਾ ਨੂੰ ਨੰਗਾ ਕਰੋ। ਡਾਕਟਰ ਸਾਹਿਬ, ਮੇਰੇ ਤੇ ਹੋਰਾਂ ਲਈ ਵੀ ਇਹ ਤੱਥ ਬਹੁਤ ਜ਼ਰੂਰੀ ਹੈ ਤਾਂ ਜੋ khalistan ਦਾ ਪ੍ਰਚਾਰ ਕਰਦੇ ਹਾਂ ਇਹੋ ਜਿਹੀ ਮਾਨਸਿਕਤਾ ਦਾ ਵੀ ਹਵਾਲਾ ਦਿੱਤਾ ਜਾਇਆ ਕਰੇ। ਉਮੀਦ ਕਰਦਾ ਹਾਂ ਕਿ ਅੱਜ ਤੁਸੀਂ ਜ਼ਰੂਰ ਇਹ ਗਿਆਨ ਰੂਪੀ ਹੀਰਾ ਤੱਥ ਜ਼ਰੂਰ ਮੇਰੇ ਮੇਰੀ ਤੇ ਦਰਸ਼ਕਾਂ ਦੀ ਝੋਲੀ ਪਾਵੋਗੇ। khalistan ਜ਼ਿੰਦਾਬਾਦ।
ਜ਼ਿੰਦਾਬਾਦ ਜੀ।
ਵੀਰ ਗੁਰਦੀਪ ਸਿੰਘ ਜੀ ਦਾ ਸ਼ੁਕਰੀਆ। ਔਰ ਇਹ ਅਸੀਂ ਇੱਕ ਡਿਸਕਸ਼ਨ ਦੇ ਵਿੱਚ ਮੈਂਸ਼ਨ ਕੀਤਾ ਸੀ ਕਿਉਂਕਿ Punjab 'ਚ ਉੱਨੀ ਸੌ ਸੰਤਾਲੀ ਤੋਂ ਬਾਅਦ ਇਹਨਾਂ ਨੇ ਪਹਿਲਾਂ ਦੋ ਹਿੰਦੂ ਮੁੱਖ ਮੰਤਰੀ ਗੋਪੀ ਚੰਦ ਭਾਰਗਵ, ਭੀਮ ਸੈਨ ਸੱਚਰ ਲਾਏ, ਪਰ ਉਹਨਾਂ ਨੇ ਦੇਖਿਆ ਕਿ ਵੀ ਇਹਨਾਂ ਤੋਂ ਸਿੱਖ ਜਾਂ ਅਕਾਲੀ, ਕਿਉਂਕਿ ਅਕਾਲੀ ਮੋਰਚਾ ਪੰਜਾਬੀ ਸੂਬਾ ਦਾ ਲਾਉਂਦੇ ਸੀ, ਵੀ ਇਹ ਕਾਬੂ ਨਹੀਂ ਹੁੰਦੇ।
ਜੀ।
ਉਹਨਾਂ ਨੇ khalistan ਜ਼ਿੰਦਾਬਾਦ ਤੇ ਪਾਬੰਦੀ ਲਾਈ, ਮੰਜੀ ਸਾਹਿਬ ਤੱਕ ਫੌਜ ਵੀ, ਜਿਹੜੀ ਪੁਲਿਸ ਵੀ ਆਈ, ਪਰ ਇੰਨਾ ਕੁ ਸਿੱਖਾਂ ਦਾ ਪ੍ਰੋਟੈਸਟ ਸੀ ਕਿ ਭੀਮ ਸੈਨ ਸੱਚਰ ਨੂੰ ਆ ਕੇ ਮੰਜੀ ਸਾਹਿਬ ਮਾਫੀ ਮੰਗਣੀ ਪਈ ਸੀ। ਫਿਰ ਨਹਿਰੂ ਨੇ ਦੇਖਿਆ ਵੀ ਸਿੱਖਾਂ ਨੂੰ ਕੁੱਟ ਕੋਈ ਸਿੱਖ ਹੀ ਚਾੜ੍ਹ ਸਕਦਾ, ਔਰ ਪ੍ਰਤਾਪ ਸਿੰਘ ਕੈਰੋਂ ਜਿਹੜਾ ਕੁਰਸੀ ਦਾ ਭੁੱਖਾ ਸੀ, ਔਰ ਅੱਜ ਵੀ ਕਈ ਉਹਦੇ ਐਡਮਿਨਿਸਟ੍ਰੇਸ਼ਨ ਰਾਜ ਦੀ ਬੜੀ ਤਾਰੀਫ ਕਰਨਗੇ, ਉਹਨੇ ਬਹੁਤ ਜ਼ੁਲਮ ਕੀਤੇ ਉਸ ਜ਼ਮਾਨੇ ਦੇ ਵਿੱਚ।
ਜੀ।
ਔਰ ਉਹ ਇਹ ਪ੍ਰਤਾਪ ਸਿੰਘ ਕੈਰੋਂ ਹੀ ਮੁੱਖ ਮੰਤਰੀ ਸੀ Punjab ਦਾ ਜਦੋਂ ਚੀਨ ਦੇ ਨਾਲ ਉੱਨੀ ਸੌ ਬਾਹਠ ਦੇ ਵਿੱਚ ਜਿਹੜਾ ਇਹ ਨਹਿਰੂ ਦਾ ਹੰਕਾਰਿਆ ਭੂਤਰਿਆਪਨ ਸੀ, ਜਿਵੇਂ ਅੱਜ ਮੋਦੀ ਭੂਤਰਿਆ ਹੋਇਆ, ਤੇ ਮੁੜ ਕੇ ਨਹਿਰੂ ਵੈਸੇ ਦੋ ਸਾਲ ਤੋਂ ਜ਼ਿਆਦਾ ਨਹੀਂ ਸੀ ਜੀਵਿਆ, ਸਤਾਈ ਮਈ ਉੱਨੀ ਸੌ ਚੌਂਹਠ ਨੂੰ ਮਰ ਗਿਆ ਸੀ।
ਜੀ।
ਤੇ ਉਸ ਭੂਤਰੇਪਨ 'ਚ ਉਹਨੇ ਨੇਫਾ, ਲਦਾਖ ਔਰ ਇਹ ਸਾਰੇ ਬਾਰਡਰ ਤੇ ਆਪਣੇ ਫੌਜੀਆਂ ਨੂੰ ਕਿਹਾ ਸੀ, ਕੁਛ ਰੌਲਾ ਸੀ ਕਿਉਂਕਿ ਬਾਰਡਰ ਤਾਂ ਮਾਰਕੀਟਡ ਨਹੀਂ ਸੀ ਅੰਗਰੇਜ਼ਾਂ ਦੇ ਨਾਲ, ਉਸ ਖਿੱਤੇ ਦਾ ਅੰਗਰੇਜ਼ਾਂ ਦਾ ਚੀਨ ਦੇ ਨਾਲ, ਤੇ ਉਹਨੇ ਨਹਿਰੂ ਨੇ ਕਿਹਾ throw them out of their post, ਚੀਨੀਆਂ ਨੂੰ।
ਜੀ।
ਉਹ ਪੰਗਾ ਭਾਰਤ ਨੇ ਹੀ ਲਿਆ ਸੀ। ਤੇ ਉਹਨਾਂ ਨੇ ਫਿਰ ਚੀਨ ਨੇ ਐਸਾ ਕੁੱਟਿਆ ਕਿ ਵੀ ਇਹ ਸਭ ਕੁਝ ਇਹਨਾਂ ਦਾ ਜਨਰਲ ਕੌਲ ਸਾਬਣ ਖਾ ਕੇ ਟੱਟੀਆਂ ਲਵਾ ਕੇ ਉੱਥੋਂ ਦੌੜ ਆਇਆ, ਫੌਜ ਇਹਨਾਂ ਦੀ ਸਾਰੀ ਕਰਕੇ ਨਹਿਰੂ ਨੇ ਐਡਰੈਸ ਕਰਦਿਆਂ ਰੇਡੀਓ ਦੇ ਉੱਤੇ ਲੋਕਾਂ ਨੂੰ ਕਿਹਾ, ਇਹਨਾਂ ਨੇ ਦੇ ਦਿੱਤਾ ਸੀ ਅੱਜ ਨੂੰ ਅਰੁਣਾਚਲ ਕਹਿੰਦੇ ਨੇ, ਇਹਨਾਂ ਨੇ ਸਰੈਂਡਰ ਕਰਤਾ ਸੀ। ਚੀਨ ਜਿਹੜਾ ਉਹ ਦੀਮਾਪੁਰ ਤੱਕ ਉਹ ਸਾਰਾ ਉਹਨਾਂ ਨੇ ਲੈ ਲਿਆ ਸੀ। ਔਰ ਇਹ ਉਹ ਪੀਰੀਅਡ ਸੀ ਵੀ ਇਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ। ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ Punjab ਦਾ, ਔਰ Punjab ਦੇ ਵਿੱਚੋਂ ਡਿਫੈਂਸ ਫੰਡ ਲਈ ਵੀ ਪੈਸੇ ਜਾ ਰਹੇ ਸੀ।
ਜੀ।
ਔਰ ਪ੍ਰਤਾਪ ਸਿੰਘ ਕੈਰੋਂ ਨੇ ਇਹ ਸਟੇਟਮੈਂਟ ਦਿੱਤੀ ਕਿ Punjab ਦੋ ਲੱਖ ਦੀ ਭਰਤੀ ਦੇਗਾ ਭਾਰਤੀ ਫੌਜ, ਔਰ ਅਸੀਂ ਚੀਨ ਤੋਂ ਜਿਹੜਾ ਉਹ ਬਦਲਾ ਲਵਾਂਗੇ ਔਰ ਇਲਾਕਾ ਜਿਹੜਾ ਉਹ ਖਾਲੀ ਕਰਵਾਵਾਂਗੇ ਜਿਹੜਾ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ।
ਜੀ।
ਔਰ ਉਸ ਵੇਲੇ ਜਿਹੜਾ ਦਿੱਲੀ ਦੇ ਵਿੱਚ ਮਹਾਵੀਰ ਤਿਆਗੀ ਜੋ ਵੀ ਉਦੋਂ ਹੋਏਗਾ ਇਹਨਾਂ ਕਰਤਿਆਂ ਧਰਤਿਆਂ ਚੋਂ ਨਹਿਰੂ ਦੇ, ਉਹ ਜਦੋਂ ਗਿਆ ਦਿੱਲੀ ਬਿਆਨ ਦੇਣ ਤੋਂ ਬਾਅਦ ਉਹਨੂੰ ਸਾਰੇ ਮੀਡੀਆ ਨੇ ਛਾਪਿਆ, ਪ੍ਰਿੰਟ ਮੀਡੀਆ ਸੀ ਉਸ ਜ਼ਮਾਨੇ 'ਚ। ਉਹਨੇ ਕੈਰੋਂ ਨੂੰ ਕਨਫਰੰਟ ਕੀਤਾ, ਉਹਨੇ ਕਿਹਾ ਕੈਰੋਂ ਸਾਹਿਬ ਇਹ ਆਪਨੇ ਕਿਆ ਬਿਆਨ ਦੇ ਦਿਆ? ਉਹ ਕਹਿੰਦਾ ਜੀ ਕਿਆ ਬਿਆਨ ਦੇ ਦਿਆ ਕਿ ਆਪ ਦੋ ਲੱਖ ਫੌਜ ਮੇਂ ਦੇਂਗੇ? ਹਾਂਜੀ ਕਹਿੰਦੇ ਦੇਣਗੇ। ਕਹਿੰਦੇ ਫਿਰ ਤਾਂ ਫੌਜ ਮੇਂ ਸਿੱਖ ਹੀ ਸਿੱਖ ਹੋ ਜਾਏਂਗੇ। ਉਹ ਕਹਿੰਦੇ ਜੀ ਸਿੱਖ ਤੁਹਾਨੂੰ ਮਰਨ ਲਈ ਵੀ ਨਹੀਂ ਚਾਹੀਦੇ।
ਜੀ।
ਸੋ ਮਤਲਬ ਉਸ ਵੇਲੇ ਜਦੋਂ ਕਿ ਇੱਕ ਦੁਸ਼ਮਣ ਦੇਸ਼ ਜਿਹੜਾ ਉਹ ਤੁਹਾਡੀ ਟੈਰੀਟਰੀ ਤੇ ਕਬਜ਼ਾ ਕਰਕੇ ਬੈਠਾ ਹੈ ਔਰ ਬਿਲਕੁਲ ਇੱਕ ਨਮੋਸ਼ੀ ਹੈ ਤੁਹਾਨੂੰ ਹਾਰ ਦੀ, ਤੇ ਉਹ ਜਿਹੜਾ ਤੁਹਾਡਾ ਹੀ ਖੜਾ ਕੀਤਾ ਹੋਇਆ ਕੈਰੋਂ, ਜਿਹੜਾ ਜਿਵੇਂ ਅੱਜ ਬਾਦਲ ਖੜਾ ਕੀਤਾ ਹੋਇਆ, ਉਹ ਤੁਹਾਨੂੰ ਖੁਸ਼ ਕਰਨ ਦੇ ਲਈ ਕਰ ਰਿਹਾ, ਔਰ ਉਹਨਾਂ ਨੂੰ ਚੀਨ ਦੇ ਇਲਾਕੇ ਜਾਂ ਉਹ ਕਬਜ਼ਾ ਕਰ ਰਹੇ ਉਹਦਾ ਫਿਕਰ ਨਹੀਂ, ਉਹਨਾਂ ਨੂੰ ਫਿਕਰ ਇਹ ਹੈ ਵੀ ਸਿੱਖ ਜੇ ਇੰਨੇ ਆ ਗਏ ਫੌਜ ਦੇ ਵਿੱਚ ਕੱਲ੍ਹ ਨੂੰ ਸਾਡੇ ਤੋਂ ਹੀ ਨਾ ਪਾਵਰ ਲੈ ਲੈਣ। ਸੋ ਇਹ ਮਾਨਸਿਕਤਾ ਜਦੋਂ ਅਸੀਂ ਅੱਜ ਇਸ ਸਾਰੇ ਨੂੰ ਦੇਖਦੇ ਹਾਂ ਕਿ ਵੀ ਇਹ ਕੀ ਚੱਲ ਰਿਹਾ, ਤੇ ਫਿਰ ਸਾਨੂੰ ਇਹ ਦੇਖਣਾ ਪਏਗਾ ਕਿ ਇਹ ਮਾਨਸਿਕਤਾ ਕੀ ਸੀ।
ਜੀ। ਜੀ ਡਾਕਟਰ ਸਾਹਿਬ,
ਸੋ ਮੇਰਾ ਖਿਆਲ ਹੈ ਵੀ ਵੀਰ ਗੁਰਦੀਪ ਸਿੰਘ ਜੀ ਹੋਰਾਂ ਦੀ ਨੂੰ <laughs> ਪਤਾ ਨਹੀਂ ਹੀਰਾ ਪਿਆ ਕਿ ਨਹੀਂ, ਪਰ ਅਸੀਂ ਜਿੰਨਾ ਕੁ ਸਾਨੂੰ ਪਤਾ।
ਝੋਲੀ 'ਚ ਹੀਰਾ ਪੈ ਗਿਆ। ਜੀ ਡਾਕਟਰ ਸਾਹਿਬ, ਚਲੋ ਜਾਣਕਾਰੀ ਤੁਸੀਂ ਦੇ ਦਿੱਤੀ।
ਹਾਂਜੀ, ਔਰ ਹੁਣ ਕਿਉਂਕਿ ਚੀਨ ਦੀ ਗੱਲ ਹੀ ਚੱਲ ਰਹੀ ਹੈ ਤਾਂ ਤੁਸੀਂ ਵੀ ਪੁੱਛ ਲਿਆ ਜੇ ਕਿ ਹੋਰ ਕਿਹੜੀ ਬਿੱਲੀ ਕੱਢਣੀ ਹੈ ਥੈਲੇ ਚੋਂ, ਵੱਡੀ ਬਿੱਲੀ ਤਾਂ ਕੱਢ ਦਿੱਤੀ, ਤੇ ਹੁਣ ਤਾਂ ਬਾਂਦਰ ਕੱਢ ਦਿੰਦੇ ਆ ਜਿਹੜਾ ਕਿੱਥੇ ਲੁਕਿਆ, ਪਰ ਬਾਂਦਰ ਵੜਦਾ ਹੀ ਨਹੀਂ ਝੋਲੇ 'ਚ, ਬਾਂਦਰ ਤਾਂ ਦਰਖਤਾਂ ਦੇ ਦਰਖਤਾਂ ਦੇ ਉੱਤੇ ਹੀ ਜਾਂਦਾ।
ਹਾਂਜੀ ਜੀ, ਕੱਢੋ ਜੀ, ਹੁਣ ਵੱਡਾ ਹਾਥੀ ਕੱਢੋਗੇ? ਬੰਦ ਜੀ, ਟੱਪਦਾ। ਹਾਂਜੀ ਜੀ।
India ਨੇ ਪਾਕਿਸਤਾਨ ਨੂੰ ਫਰਦਰ, ਭਾਵੇਂ ਇਮੀਡੀਏਟ ਤਾਂ ਇਹਨਾਂ ਦੇ ਵੀ ਨਹੀਂ ਹੈ, ਪਰ ਇਹਨਾਂ ਨੇ ਦੱਸਤਾ ਸੀ ਵੀ ਅਸੀਂ ਇੰਡਸ ਵਾਟਰ ਟ੍ਰੀਟੀ ਨੂੰ, ਪਾਣੀ ਨੂੰ ਅਸੀਂ ਹਥਿਆਰ ਦੇ ਤੌਰ ਤੇ ਵਰਤਾਂਗੇ ਔਰ ਫਿਰ ਤੁਹਾਨੂੰ ਚੋਕ ਕਰਾਂਗੇ।
ਜੀ
ਜਿਹੜਾ ਚਨਾਬ ਔਰ ਜੇਹਲਮ ਹੈ, ਇਸ ਦੇ ਉੱਤੇ ਕੋਈ ਵੂਲਰ, ਕੋਈ ਕ੍ਰਿਸ਼ਨਾ ਕ੍ਰਿਸ਼ਨ ਗੰਗਾ ਡੈਮ ਪਹਿਲਾਂ ਹੀ ਪਾਣੀ ਡਾਈਵਰਟ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਜੀ ਨਹੀਂ, ਇਹ ਟਰਸਟ ਦੇ ਉੱਤੇ ਹੁੰਦੀਆਂ ਨੇ ਟ੍ਰੀਟੀਜ਼ ਔਰ ਫਲਾਣਾ। ਹੁਣ ਇਹਨਾਂ ਨੇ ਤਾਂ ਅਜੇ ਕਦੋਂ ਕੀ ਕਰਨਾ ਜਾਂ ਉਹਦੇ ਲਈ ਲੰਬੀ ਪਲੈਨਿੰਗ ਚਾਹੀਦੀ ਹੈ। ਪਰ ਜੇ ਐਵੇਂ ਨਹੀਂ ਪਾਕਿਸਤਾਨ ਕਹਿੰਦਾ ਕਿ "चीन के साथ हमारी दोस्ती पहाड़ों से ऊंची, समुंदर से गहरी"। ਚੀਨ ਨੇ ਨਾਲ ਦੀ ਨਾਲ ਦੱਸ ਦਿੱਤਾ ਵੀ ਵਾਟਰ ਐਜ਼ ਅ ਵੈਪਨ ਕੀ ਕਿਵੇਂ ਯੂਜ਼ ਹੁੰਦਾ ਹੈ, ਕਿਉਂਕਿ ਇਹਨਾਂ ਨੂੰ ਵੀ ਇਹਨਾਂ ਦਾ ਜਿਹੜਾ ਬ੍ਰਹਮਪੁੱਤਰ ਦਰਿਆ ਹੈ, ਚੀਨ ਚੋਂ ਨਿਕਲਦਾ ਹੈ।
ਜੀ
ਵੈਸੇ ਤਾਂ ਇੰਡਸ ਔਰ ਸਤਲੁਜ ਵੀ ਉੱਥੋਂ ਨਿਕਲਦੇ ਨੇ, ਪਹਿਲਾਂ ਇੱਥੇ ਗੜਬੜ ਤਾਂ ਕਰਕੇ ਦਿਖਾਣ। ਔਰ ਇੱਕ ਵਾਰ ਚੀਨ ਨੇ ਸਤਲੁਜ ਦੇ ਪਾਣੀ ਨੂੰ ਬੰਨ ਮਾਰ ਕੇ ਥੋੜੇ ਜਿਹੇ ਨੂੰ ਹਿਮਾਚਲ ਦੇ ਉਹ ਸਾਰੇ ਉਸ ਏਰੀਆ ਦੇ ਵਿੱਚ ਫਲੱਡ ਲੈ ਆਉਂਦੇ ਸੀ। ਉਹਦੇ ਕਿੰਨੇ ਵੀਹ ਪੱਚੀ ਬੰਦੇ ਮਰ ਗਏ ਸੀ। ਅੱਜ ਤੋਂ ਇਹ ਅੱਠ ਦਸ ਸਾਲ ਦੀ ਗੱਲ ਹੋਏਗੀ। ਤੋਂ ਉਹਨਾਂ ਦਾ ਟ੍ਰਾਇਲ ਟੈਸਟ ਸੀ ਕਿ ਵੀ ਇਹ ਕੱਲ ਨੂੰ ਜੇ ਕੁਝ ਵੀ ਕੀਤਾ, ਕਿਉਂਕਿ ਸਤਲੁਜ ਵੀ ਤਿੱਬਤ ਚੋਂ ਨਿਕਲ ਕੇ ਆਉਂਦਾ।
ਜੀ ਤੇ ਕੀ ਕਰ ਸਕਦੇ ਨੇ? ਜੀ
ਹੁਣ ਜਿਹੜੀ ਮੇਨ ਖਬਰ, ਈਵਨ ਹਿੰਦੂ ਅਖਬਾਰ ਨੇ, ਜਿਹੜਾ ਉਹਨਾਂ ਦਾ ਕ੍ਰੈਡੀਬਲ ਅਖਬਾਰ ਹੈ, "China blocks Brahmaputra tributary for dam." ਹੁਣ ਬ੍ਰਹਮਪੁੱਤਰ ਦਰਿਆ ਦੇ ਵਿੱਚ ਜਿਹੜਾ ਇੱਕ ਸਹਾਇਕ ਨਾਲਾ, ਟ੍ਰਿਬਿਊਟਰੀ ਤੁਸੀਂ ਕਹੋਗੇ, ਜਿਹੜੀ ਉਹਦੇ ਚ ਆ ਕੇ ਉਹਨੂੰ ਚੀਨ ਨੇ ਰੋਕਿਆ ਡੈਮ ਬਣਾਉਣ ਦੇ ਲਈ। ਔਰ ਇਹ ਖਬਰ ਹੈ ਨਿਊ ਦਿੱਲੀ, ਨਵੀਂ ਦਿੱਲੀ ਦੀ ਜਿਹੜੀ ਡੇਟ ਲਾਈਨ ਆ। "While India considers expediting its hydropower projects on the Indus River in order to put pressure on Pakistan, China has taken a step that will be seen as cautioning New Delhi against moving too far in the latest current tussle with Pakistan." ਵੀ ਚੀਨ ਨੇ ਕਿਹਾ ਵੀ ਖਬਰਦਾਰ, ਤੁਸੀਂ ਜੇ ਇਸ ਕਿਸਮ ਦੀ ਹਰਕਤ ਕੀਤੀ। ਉਹਨਾਂ ਚੀਨ ਨੇ ਉਹਨਾਂ ਨੂੰ ਪਹਿਲਾਂ ਹੀ ਜਿਹੜੀ ਹੈ ਉਹ ਦੰਦੀਆਂ ਦਿਖਾ ਦਿੱਤੀਆਂ ਨੇ।
ਜੀ
"China blocked a tributary of Brahmaputra River as part of major hydroelectric project whose construction began in two thousand fourteen, the Hindu reported on Saturday." Hindu ਅਖਬਾਰ ਨੇ ਇਹ ਦੋ ਹਜ਼ਾਰ ਚੌਦਾਂ ਚ ਉਹਨਾਂ ਨੇ ਬ੍ਰਹਮਪੁੱਤਰਾ ਦੇ ਉੱਤੇ ਆਪਣਾ ਮੇਜਰ ਹਾਈਡਰੋਇਲੈਕਟ੍ਰਿਕ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਹੈ।
ਜੀ
In a dispatch from Beijing, the paper quoted state-run Xinhua News Agency as reporting that the blockade blockage of a tributary of the Yarlung Zangbo River, ਜਿਹਨੂੰ ਇਹ ਬ੍ਰਹਮਪੁੱਤਰਾ ਕਹਿੰਦੇ ਨੇ, ਚਾਈਨੀਜ਼ ਇਸ ਨੂੰ Yarlung Zangbo River ਕਹਿੰਦੇ ਨੇ, is part of China's most expensive hydro project. The Brahmaputra in its upper reaches is called Yarlung Zangbo after it originates from the Angsi Glacier in western Tibet, Tibet ਚੋਂ ਨਿਕਲਦਾ ਹੈ, southwest of Mount Kailash and Mansarovar Lake. ਇਹ ਮਾਊਂਟ ਕੈਲਾਸ਼ ਔਰ ਮਾਨਸਰੋਵਰ ਇਹ ਵੀ ਚੀਨ ਦੇ ਵਿੱਚ ਨੇ, ਤਿੱਬਤ ਚ ਨੇ, ਤਿੱਬਤ ਚੀਨ ਦਾ ਹਿੱਸਾ ਹੈ।
ਜੀ।
The Hindu observed that China's move coincided with the debate in India on the recalibration of Indus water flow into Pakistan following terrorist raid in Uri that killed eighteen. ਉਹਨੇ ਉਹਨਾਂ ਨੇ ਦੇਖ ਲਿਆ ਕਿ ਵੀ ਇਹ ਮੈਸੇਜ ਚਾਈਨਾ ਨੇ ਕਿਸ ਲਈ ਦਿੱਤਾ ਹੈ। According to Xinhua, China's action on Friday falls within the parameters of larger Lalo project that began in two thousand fourteen. The project on the Singbho River in Shigatse city, also called Shigatse, involves an investment of seven hundred forty million dollars. The head of the project's administrative bureau was quoted as saying, ਉਹਨਾਂ ਨੇ ਕਿਹਾ ਜੀ ਅਸੀਂ ਇਸ ਪ੍ਰੋਜੈਕਟ ਦੇ ਉੱਤੇ ਸੱਤ ਸੌ ਚਾਲੀ ਮਿਲੀਅਨ ਡਾਲਰ ਲਾਏ ਨੇ।
ਜੀ।
The multipurpose enterprise, which includes construction of two power stations, was scheduled for completion in two thousand nineteen. ਇਹ ਦੋ ਹਜ਼ਾਰ ਉੱਨੀ ਦੇ ਵਿੱਚ ਹੋਣਾ ਹੈ ਔਰ ਜਿੱਥੇ ਉਹਨਾਂ ਨੇ ਰੋਕਿਆ ਹੈ ਉਹ ਥਾਂ ਹੈ ਕਿ ਜਿੱਥੇ ਇਹ Qinghai Tibet railway is a few hours driving distance away from the junction of Bhutan and Sikkim. It is also the city from where China intends to extend its railway towards Nepal. ਸੋ ਉਹਨਾਂ ਨੇ ਚਾਈਨਾ ਨੇ ਮੈਸੇਜ ਦੇ ਦਿੱਤਾ। ਹੁਣ ਭੂਟਾਨ ਦੇ ਉੱਤੇ ਵੀ ਭਾਰਤ ਦਾ ਇਨਫਲੂਐਂਸ ਹੈ, ਸਿੱਕਮ ਤਾਂ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ।
ਜੀ।
ਔਰ ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜਾ ਹੁਣ ਇੱਥੋਂ ਅਸੀਂ ਸਾਰੀ ਇਹ ਰੇਲ ਰੋਡ ਔਰ ਦੂਸਰੀ ਵੀ ਬਣਾਉਣੀ ਹੈ, ਭੂਟਾਨ ਔਰ ਸਿੱਕਮ ਨੂੰ ਵੀ, ਪਲੱਸ ਅਸੀਂ ਨੇਪਾਲ ਨੂੰ ਵੀ ਲਿੰਕ ਕਰਨੇ। ਔਰ ਇਹ ਜਿਹੜਾ ਮੈਸੇਜ ਹੈ, ਔਰ ਇਹਨੇ ਹਿੰਦੂ ਅਖਬਾਰ ਨੇ ਕਿਹਾ ਕਿ ਵੀ ਇਹ ਜਿਹੜਾ ਬ੍ਰਹਮਪੁੱਤਰ ਹੈ, ਉੱਥੋਂ ਨਿਕਲ ਕੇ ਫਿਰ India ਬੰਗਲਾਦੇਸ਼ ਜਾਂਦੀ ਹੈ। ਸੋ ਇਹ ਦੋਨੋਂ ਹੀ ਰਾਈਪੇਰੀਅਨ ਸਟੇਟਸ ਨੇ, India ਵੀ ਬੰਗਲਾਦੇਸ਼ ਵੀ, ਪਰ ਇਹ ਬੜਾ ਖਤਰਨਾਕ ਮੈਸੇਜ ਚਾਈਨਾ ਨੇ ਦਿੱਤਾ ਹੈ। ਔਰ ਉਹਨਾਂ ਨੇ ਚੀਨ ਨੇ ਕਿਹਾ ਜੀ ਇਹ ਸਾਡਾ ਹੱਕ ਬਣਦਾ ਹੈ, ਅਸੀਂ ਕੋਈ ਪਾਣੀ ਰੈਸਟ੍ਰਿਕਟ ਨਹੀਂ ਕਰ ਰਹੇ, ਪਰ ਇਹ ਕਿਉਂਕਿ ਸਾਡਾ ਅਸੀਂ ਅਪਰ ਰਾਈਪੇਰੀਅਨ ਹੈ, we'll do what we want to do.
ਜੀ। ਜੀ ਡਾਕਟਰ ਸਾਹਿਬ,
ਸੋ ਇਹਨੂੰ ਕਹਿੰਦੇ ਨੇ ਕਿ ਭਾਈ ਤੁਸੀਂ ਅ, ਜਦੋਂ ਕਿਸੇ ਲਈ ਟੋਆ ਖੋਦਦੇ ਹੋ, ਜਿਹੜੇ ਦੂਸਰੇ ਲਈ ਟੋਆ ਖੋਦਦੇ ਨੇ ਉਹ ਖੁਦ ਹੀ ਉਸ ਵਿੱਚ ਡਿੱਗਦੇ ਨੇ।
ਉਹ ਆਪ ਹੀ ਚ ਗਿਰ ਜਾਂਦੇ ਨੇ। ਜੀ।
ਸੋ ਹੁਣ ਇਸ ਨੂੰ ਹੋਰ ਕੀ ਕਹਿੰਦੇ ਨੇ? ਇਹ ਕਹਿੰਦੇ ਨੇ ਆ ਬੈਲ ਮੁਝੇ ਮਾਰ।
ਮੁਝੇ ਮਾਰ। ਜੀ ਡਾਕਟਰ ਸਾਹਿਬ।
ਹਾਂ, ਹੁਣ ਆਪ ਹੀ ਬੈਲ ਨੂੰ ਕਿਹਾ ਮਾਰ। ਹੁਣ ਇੱਕ ਪਾਸੇ ਗਾਂ ਮਾਤਾ ਹੈ, ਮਾਤਾ ਦੀ ਪੂਜਾ ਹੋ ਰਹੀ ਹੈ, ਬੌਲਦ ਦਾ ਹੁਣ ਇਹ ਸਿੰਗ ਖਾਣਗੇ, ਬੌਲਦ ਫਿਰ ਮਾਰੇ ਵੀ ਤਾਂ ਦੋਨੋਂ ਹੀ ਸਿੰਗ ਮਾਰਦਾ, ਠੁੱਡ ਮਾਰਦਾ ਕਿ ਨਾਲ ਹੀ ਕਈ ਵਾਰੀ ਚੁੱਕ ਦਿੰਦਾ ਉੱਤੇ ਨੂੰ।
ਜੀ ਜੀ
ਇਹ ਚੀਨ ਨੇ ਉਦਾਂ ਦਾ ਮਾਰਿਆ ਇਹਨਾਂ ਨੂੰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਨਾ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.